ਜ਼ਿਲ੍ਹਾ ਜਲੰਧਰ ਦੇ ਗੁਰਾਇਆਂ ਦੀ ਅੱਟਾ ਨਹਿਰ ਦੇ ਕੋਲ ਨੈਸ਼ਨਲ ਹਾਈਵੇ ਤੇ ਦਰਦਨਾਕ ਹਾਦਸਾ ਵਾਪਰ ਗਿਆ। ਬਾਈਕ ਨੂੰ ਅੱਗ ਲੱਗ ਗਈ। ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਦਰਦਨਾਕ ਮੌਤ ਹੋ ਗਈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਫਿਲੌਰ ਦੇ ਪਿੰਡ ਅਸ਼ਹੂਰ ਦੇ ਰਹਿਣ ਵਾਲੇ ਵਿੱਕੀ ਨੇ ਦੱਸਿਆ ਕਿ ਉਹ ਆਪਣੀ ਬਾਈਕ ਤੇ ਆਪਣੇ ਸਾਥੀ ਦੇ ਨਾਲ ਜਾ ਰਿਹਾ ਸੀ ਕਿ ਉਸ ਦੇ ਨਾਲ ਦੋ ਸਾਥੀ ਅਲੱਗ ਬਾਈਕ ਤੇ ਪੈਲਸ ਆ ਰਹੇ ਸੀ, ਜਿਸ ਦੇ ਚੱਲਦਿਆਂ ਇੱਕ ਫਿਲੌਰ ਦੇ ਪਿੰਡ ਕਤਪਾਲੋ ਦਾ ਰਹਿਣ ਵਾਲਾ ਸੀ, ਦੂਸਰਾ ਅਸ਼ਹੂਰ ਦਾ ਰਹਿਣ ਵਾਲਾ ਸੀ। ਉਹਨਾਂ ਕਿਹਾ ਕਿ ਇੱਕ ਮਰਸੀਡੀਜ਼ ਕਾਰ ਨੇ ਉਹਨਾਂ ਦੀ ਬਾਈਕ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦਿਆਂ ਉਹ ਘੜੀਸਦਾ ਹੋਇਆ ਕਾਫੀ ਦੂਰ ਤੱਕ ਗਿਆ ਅਤੇ ਇਸ ਹਾਦਸੇ ਦੌਰਾਨ ਉਹਨਾਂ ਦੋਨਾਂ ਦੀ ਮੌਤ ਹੋ ਗਈ। ਉਧਰ ਮੌਕੇ ਤੇ ਪਹੁੰਚੇ ਐਸਐਚਓ ਗੁਰਾਇਆ ਸੁਖਦੇਵ ਸਿੰਘ ਨੇ ਕਿਹਾ ਕਿ ਉਹ ਇਸ ਬਾਬਤ ਜਾਂਚ ਕਰ ਰਹੇ ਨੇ ਅਤੇ ਗੱਡੀ ਚਾਲਕ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਐਕਸੀਡੈਂਟ ਹੋਇਆ ਇੱਕ ਆਪਣੇ ਪੁਲ ਦੇ ਉੱਪਰ ਥਾਣੇ ਦੇ ਸਾਹਮਣੇ, ਤੇ ਦੋ ਆਪਣੇ ਬਾਈਕ ਸਵਾਰ ਜਿਹੜੇ ਆ ਉਹਨਾਂ ਦਾ ਕਾਰ ਦੇ ਨਾਲ ਐਕਸੀਡੈਂਟ ਹੋਇਆ ਤੇ ਉਹਨਾਂ ਦੀਆਂ ਮੌਕੇ ਤੇ ਹੀ ਮੌਤ ਹੋ ਗਈ ਹੈ। ਬਾਕੀ ਜਿਹੜੀ ਅਸੀਂ ਸਾਰੇ ਕਬਜ਼ੇ 'ਚ ਲੈ ਲਈ ਹੈ ਗੱਡੀ ਤੇ ਬੰਦਾ ਵੀ ਕਬਜ਼ੇ 'ਚ ਲੈ ਲਿਆ ਤੇ ਅਗਲੀ ਤਫਤੀਸ਼ ਜਾਰੀ ਹੈ।
ਮੌਤ ਸਰ ਦੋਨਾਂ ਦੀ ਹੋ ਗਈ?
ਹਾਂ, ਮੌਕੇ ਤੇ ਦੋਨਾਂ ਦੀ ਹੋ ਗਈ ਮੌਤ।
ਪਛਾਣ ਹੋਏ ਕਿੱਥੇ ਦੇ ਆ ਜੀ?
ਇਹ ਮੈਂ ਹਾਲੇ ਪੂਰਾ ਨਹੀਂ, ਪੂਰਾ ਆਇਡੈਂਟੀਫਾਈਡ ਨਹੀਂ ਹੋਇਆ, ਅਸੀਂ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ।
ਕਾਹਦੇ ਉੱਤੇ ਸੀ?
ਇਹ ਬਾਈਕ ਤੇ ਸੀਗੇ।
ਬਾਈਕ ਤੇ ਵੀ ਕਹਿੰਦੇ ਅੱਗ ਲੱਗ ਗਈ ਬਾਈਕ ਨੂੰ।
ਹਾਂ, ਉਹ ਨਾਲ ਫੇਰ ਜਿੱਦਾਂ ਰੇਂਗਣ ਨਾਲ ਨਾ ਟੈਂਕੀ ਨੂੰ, ਟੈਂਕੀ ਨਾਲ ਘਸਰਨ ਦੇ ਨਾਲ ਨਾ ਪੈਟਰੋਲ ਕਰਕੇ ਪੈ ਗਏ ਉਹਨਾਂ ਨੂੰ।
ਮੈਂ ਨਾ ਵਿੱਕੀ ਆ ਜੀ। ਅਸੀਂ ਜਾਂਦੇ ਸੀ ਕੰਮ ਤੋਂ ਤਾਂ ਗੱਡੀ ਵਾਲਾ ਸਾਈਡ ਮਾਰ ਗਿਆ। ਇਹ ਪਿੱਛੇ ਸੀਗੇ ਦੋ ਜਣੇ, ਅਸੀਂ ਮੂਹਰੇ ਸੀਗੇ। ਗੱਡੀ ਬੜੀ ਤੇਜ਼ ਸੀਗੀ, ਉਹ ਗੱਡੀ ਵਾਲਾ ਦੋਨਾਂ ਨੂੰ ਸਾਈਡ ਮਾਰ ਗਿਆ। ਇਹ ਹੁਣ ਮਤਲਬ ਮੌਕੇ ਦੋਨੇ ਘੜੀਸਦਾ ਲੈ ਗਿਆ, ਡਰਾਈਵਰ ਦਾ ਫੜ ਲਿਆ ਜੀ।
ਡਰਾਈਵਰ ਫੜ ਲਿਆ ਜੀ?
ਹਾਂਜੀ, ਗੱਡੀ ਫੜ ਲਈ ਸੋ ਮੂਹਰੇ ਜਾ ਕੇ।
ਅੱਛਾ ਜੀ।
ਹਾਂਜੀ।
ਹੋ ਗਈ ਦੋਨਾਂ ਦੀ?
ਦਾਰੂ ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ ਉਹਦੀ।
ਹਾਂਜੀ, ਦਾਰੂ ਪੀਤੀ ਹੋਣੀ ਹੈ ਜੀ।
ਦਾਰੂ ਪੀਤੀ ਹੋਈ ਆ, ਗੱਡੀ ਦੇ ਵਿੱਚ ਪਈ ਆ ਬੋਤਲ ਹਲੇ ਵੀ।
ਹਾਂਜੀ।
ਅੱਛਾ ਜੀ।
ਗੱਡੀ ਵਾਲੇ ਦਾਰੂ ਪੀਤੀ ਹੋਈ ਸੀ।
ਪਿੰਡ ਕਿਹੜਾ ਤੁਹਾਡਾ?
ਆਸ਼ਾ ਹੋਰ ਜੀ।
ਆਸ਼ਾ।
ਹਾਂ ਹਾਂ, ਨਹੀਂ, ਇੱਕ ਤਾਂ ਪਾਲੋਂ ਦਾ ਸੀ ਜੀ।
ਦੋਨੇ ਆਸ਼ਾ ਊਰ ਦੇ ਸੀਗੇ? ਕਿੰਨਾ ਕੁ ਟਾਈਮ ਹੋ ਗਿਆ ਜੀ ਪਿਆਂ ਨੂੰ?
ਇਹ ਅਸੀਂ ਪੈਲਸ ਚੋਂ ਨਿਕਲੇ ਸੀਗੇ 7:30 ਵਜੇ।
ਅੱਛਾ ਜੀ।
ਹਾਂਜੀ, ਇਹ ਹੋਇਆ 7:45 ਵਜੇ, ਸ਼ਾਮ ਦੇ ਟਾਈਮ 7:45 ਵਜੇ।
ਹੂੰ।
ਹਾਂਜੀ, 3-4 ਘੰਟੇ ਹੋ ਗਏ ਆ।
ਬੋਡੀ ਲੈ ਗਏ ਆ?
ਹਾਂਜੀ, ਬੋਡੀ ਲੈ ਗਏ ਜੀ ਗੱਡੀ।